ਸਤਨਾਮ। ਵਾਹਿਗੁਰੂ ਵਾਹਿਗੁਰੂ ਜੀ। ਦੇਵਾ ਪਾਹਣ ਤਾਰੀਅਲੇ, ਰਾਮ ਕਹਿਤ ਜਨ ਕਸ ਨ ਤਰੇ। ਤਾਰੀਲੇ ਗਨ ਕਾ ਬਿਨ ਰੂਪ ਕੁਬਿਜਾ, ਬਿਆਦ ਅਜ਼ਾਮਲ ਤਾਰੀਅਲੇ। ਚਰਨ ਬੱਧਕ ਜਨ ਤੇਉ ਮੁਕਤ ਭਏ, ਹਉ ਬਲ ਬਲ ਜਨ ਰਾਮ ਕਹੇ। ਦਾਸੀ ਸੁਤ ਜਨ ਬਿਦਰ ਸੁਦਾਮਾ, ਉਗਰ ਸੈਣ ਕਉ ਰਾਜ ਦੀਏ। ਜਪਹੀਨ ਤਪਹੀਨ ਕੁਲਹੀਨ ਕਰਮਹੀਨ, ਨਾਮੇ ਕੇ ਸੁਆਮੀ ਤੇਉ ਤਰੇ। ਹਸਤ ਖੇਲਤ ਤੇਰੇ ਦਿਉਰੇ ਆਇਆ, ਭਗਤ ਕਰਤ ਜਨ ਪਕਰ ਉਠਾਇਆ। ਹੀਨੜੀ ਜਾਤ ਮੇਰੀ ਜਾਦਮ ਰਾਇਆ, ਛਿਪੇ ਕੇ ਜਨਮ ਕਾਹੇ ਕੋ ਆਇਆ। ਲੈ ਕਮਲੀ ਚੱਲਿਓ ਪਲਟਾਏ, ਦਿਉਰਾ ਪਾਛ ਬੈਠਾ ਜਾਏ। ਜਿਉ ਜਿਉ ਨਮਾ ਹਰ ਗੁਣ ਉਚਰੈ, ਭਗਤ ਜਨਾ ਕੋ ਦਿਉਰਾ ਫਿਰੈ। ਪਰਮ ਸਨਮਾਨਯੋਗ ਜੁਗ ਹੋ ਜੁਗ ਅਟਲ ਦਇਆ ਸਿੰਧ ਕਿਰਪਾ ਨਿਧ ਰੂਹਾਨੀਅਤ ਦੇ ਭੰਡਾਰ ਗਿਆਨ ਦੇ ਸਾਗਰ ਸਭ ਤੇ ਊਚ ਜਾਂ ਕਾ ਦਰਬਾਰ ਸਦਾ ਸਦਾ ਤਾਂ ਕਉ ਜੋਹਾਰ। ਦਿਨ ਦੇ ਤੋਟ ਨਹੀਂ ਭੰਡਾਰ, ਖਿਨ ਮੈਂ ਥਾਪ ਉਥਾਪਣਹਾਰ। ਜਾ ਕਾ ਹੁਕਮ ਨਾ ਮੇਟੈ ਕੋਏ, ਸਿਰ ਪਾਤਸ਼ਾਹ ਸਾਚਾ ਸੋਏ। ਜਿਸ ਕੀ ਓਟ ਤਿਸੈ ਕੀ ਆਸਾ, ਦੁਖ ਸੁਖ ਹਮਰਾ ਤਿਸ ਹੀ ਪਾਸਾ। ਰਾਖ ਲੀਨੋ ਸਭ ਜਨ ਕਾ ਪੜਦਾ, ਨਾਨਕ ਤਾ ਕੀ ਉਸਤਤ ਕਰਦਾ। ਜੁਗੋ ਜੁਗ ਅਟਲ ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ ਆਦ ਸਾਹਿਬ ਸ਼੍ਰੀ ਗੁਰੂ, ਗੱਜ ਕੇ ਆਖ ਦਿਓ ਜੀ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਸਾਰੇ ਮਾਈ ਭਾਈ ਗੱਜ ਕੇ ਆਖੋ ਜੀ, ਸਾਹਿਬ ਸ਼੍ਰੀ ਗੁਰੂ ਆਦਿ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਹਜ਼ੂਰੀ ਅੰਦਰ ਬਾਰਗਾਹ ਅੰਦਰ ਗੁਰੂ ਕੀ ਸਾਜੀ ਅਤੇ ਨਿਵਾਜੀ ਹੋਈ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਬਹੁਤ ਹੀ ਵੱਡਿਆਂ ਭਾਗਾਂ ਵਾਲੇ ਉਹ ਜਾ ਕੈ ਮਸਤਕ ਕਰਮ ਪ੍ਰਭ ਪਾਏ, ਸਾਧ ਸਰਣ ਨਾਨਕ ਤੇ ਆਏ। ਉਹ ਵੱਡਿਆਂ ਭਾਗਾਂ ਵਾਲੇ ਗੁਰੂ ਦਰਬਾਰ ਵਿੱਚ ਬੈਠ ਕੇ ਸਤਿਗੁਰੂ ਜੀ ਦੀ ਅੰਮ੍ਰਿਤ ਬਾਣੀ ਸਰਵਣ ਕਰਕੇ ਜੀਵਨ ਦੇ ਲਾਹੇ ਪ੍ਰਾਪਤ ਕਰਦੇ ਨੇ। ਅੱਜ ਦੇ ਵਿਸ਼ੇਸ਼ ਕਰਕੇ ਦਿਹਾੜਾ ਮਨਾਇਆ ਜਾ ਰਿਹਾ ਹੈ ਜੋ ਤੀਹ ਅਕਤੂਬਰ ਨੂੰ ਲੰਘ ਚੁੱਕਾ ਪੰਜਾ ਸਾਹਿਬ ਜੀ ਦਾ ਸ਼ਹੀਦੀ ਸਾਕਾ ਜਿਹੜਾ ਏ, ਉਹਨੂੰ ਸਮਰਪਿਤ ਅੱਜ ਦੇ ਦੀਵਾਨ ਨੇ। ਔਰ ਗੁਰੂ ਘਰ ਦੇ ਕੀਰਤਨੀਆਂ ਨੇ ਬਹੁਤ ਹੀ ਪਿਆਰ ਵਿੱਚ ਪਹਿਲਾਂ ਸ਼ਹੀਦਾਂ ਨੂੰ ਸਮਰਪਿਤ ਇਹ ਸ਼ਬਦ ਸਰਵਣ ਕਰਵਾਏ ਨੇ, ਜਾਂ ਕੋ ਹਰ ਰੰਗ ਲਾਗੋ ਇਸ ਜੁਗ ਮੈਂ ਸੋ ਕਹੀਅਤ ਹੈ ਸੂਰਾ। ਫਿਰ ਨਾਲ ਦੀ ਨਾਲ ਉਹਨਾਂ ਨੇ ਸ਼ਬਦ ਗਾਇਆ, ਉਹਨਾਂ ਨੂੰ ਸਭ ਕਰੇ ਨਮਸਕਾਰ। ਫਿਰ ਉਹਨਾਂ ਦੇ ਸਮਰੱਥੇ ਹੀ ਇਹ ਸ਼ਬਦ ਕਹਿ ਦਿੱਤਾ, ਅਬ ਹਮ ਚਲੀ ਠਾਕੁਰ ਪੈ ਹਾਰ, ਜਬ ਹਮ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੈ ਮਾਰੋ। ਪ੍ਰਤਾਪ ਸਿੰਘ ਜੀ ਗੁਰਮੁਖਾਂ ਵੱਲੇ ਇਸ਼ਾਰਾ, ਭਾਈ ਕਰਮ ਸਿੰਘ ਜੀ ਵੱਲੇ ਇਸ਼ਾਰਾ ਹੈ। ਔਰ ਨਾਲ ਦੀ ਨਾਲ ਗੁਰਮੁਖਾਂ ਨੇ ਅੱਜ ਨਾਮਦੇਵ ਜੀ ਦਾ ਜਨਮ ਦਿਹਾੜਾ ਹੈ, ਆਗਮਨ ਪੁਰਬ ਹੈ, ਉਹਨਾਂ ਨੇ ਗੌੜੀ ਰਾਗ ਦਾ ਪਹਿਲਾ ਸ਼ਬਦ ਆਪ ਜੀਆਂ ਨੂੰ ਸਰਵਣ ਕਰਵਾਇਆ, ਦੇਵਾ ਪਾਹਣ ਤਾਰੀਅਲੇ RAM ਕਹਿਤ ਜਨ ਕਸ ਨ ਤਰੇ। ਮੰਗਲਾਚਰਨ ਦੇ ਰੂਪ ਵਿੱਚ ਮੈਂ ਬੋਲ ਆਪ ਜੀ ਨੂੰ ਦੁਬਾਰਾ ਦੁਬਾਰਾ ਦੁਹਰਾ ਦਿੱਤੇ ਨੇ। ਅੱਜ ਦੇ ਦਿਹਾੜੇ ਨੂੰ ਸਮਰਪਿਤ ਹੁੰਦਿਆਂ ਹੋਇਆਂ ਅੰਮ੍ਰਿਤ ਬਚਨਾਂ ਦੀ ਸਾਂਝ ਪਾਉਣ ਦਾ ਨਿਮਾਣਾ ਜਿਹਾ ਯਤਨ ਕਰਾਂਗਾ। ਗੁਰੂ ਬਖਸ਼ਿਸ਼ ਕਰੇ। ਜਿੰਨੇ ਤੁਸੀਂ ਸਤਿਕਾਰਯੋਗ ਮਾਈ ਭਾਈ ਗੁਰਸਿੱਖ ਗੁਰੂ ਬਾਬਾ ਜੀ ਦੇ ਦਰਬਾਰ ਵਿੱਚ ਜੁੜ ਬੈਠੇ ਹੋ, ਦੂਰ ਦੁਰੇਡੇ ਮਾਈ ਭਾਈ ਘਰਾਂ ਵਿੱਚ ਵੀ ਅੰਮ੍ਰਿਤ ਬਾਣੀ ਦਾ ਆਨੰਦ ਪ੍ਰਾਪਤ ਕਰਦੇ ਨੇ। ਪ੍ਰਥਮ ਸਾਰੀ ਸੰਗਤ ਲੰਗਰ ਵਿੱਚ, ਘਰਾਂ ਵਿੱਚ, ਦਰਬਾਰ ਵਿੱਚ ਗੱਜ ਕੇ ਕਲਗੀਧਰ ਪਾਤਸ਼ਾਹ ਜੀ ਦੀ ਗੁਰੂ ਫਤਿਹ ਬੁਲਾਓ ਜੀ। ਆਖੋ, ਸੰਗਿਆ ਨਾ ਕਰੋ, ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰੀ ਸੰਗਤ ਜੀ, ਭਗਤ ਨਾਮਦੇਵ ਜੀ ਜੋ ਕਿ ਨਰਸੀ ਬਾਹਮਣੀ ਮਹਾਰਾਸ਼ਟਰ ਹਰਜੂਰ ਸਾਹਿਬ ਜੀ ਦੇ ਬਿਲਕੁਲ ਕੋਲ ਹੈ, ਕੋਈ ਸੌ ਕਿਲੋਮੀਟਰ ਦੀ ਦੂਰੀ ਤੇ ਉਰਲੇ ਪਾਸੇ ਹੈ। ਸਤਿਕਾਰਯੋਗ ਬਾਬਾ ਦਾਮ ਸੇਠ ਯਾਦ ਸੇਠ ਦੀ ਵੰਸ਼ ਵਿੱਚੋਂ ਅਤੇ ਗੋਨਾ ਬਾਈ ਜੀ ਦੀ ਪਾਵਨ ਕੁੱਖ ਤੋਂ ਗੁਰੂ ਸਵਾਰੀ ਸੰਗਤ ਜੀ ਬਾਰਾਂ ਸੌ ਸੱਤਰ ਨੂੰ ਭਗਤ ਸਾਹਿਬ ਜੀ ਭਗਤ ਨਾਮਦੇਵ ਜੀ ਦਾ ਆਗਮਨ ਹੋਇਆ ਹੈ, ਜਿਨ੍ਹਾਂ ਨੇ ਬੰਦਗੀ ਕਰ ਕਰਕੇ ਪ੍ਰਮਾਤਮਾ ਦੇ ਨਾਲ ਇੱਕ ਮਿੱਕ ਹੋ ਗਏ ਨੇ। ਜਿਹੜਾ ਗੁਰੂ ਕੇ ਕੀਰਤਨੀਏ ਸਿੰਘ ਸਾਹਿਬਾਨ ਜੀ ਸ਼ਬਦ ਤੁਹਾਨੂੰ ਸਰਵਣ ਕਰਵਾ ਕੇ ਗਏ ਨੇ, ਗੌੜੀ ਰਾਗ ਦਾ ਪਹਿਲਾ ਸ਼ਬਦ ਹੈ। ਔਰ ਅਠਾਰਾਂ ਰਾਗਾਂ ਦੇ ਵਿੱਚ, ਹਾਂਜੀ ਅਠਾਰਾਂ ਬੋਲੋ ਜੀ, ਅਠਾਰਾਂ ਗੱਜ ਕੇ ਬੋਲਦੇ ਹੋ, ਅਠਾਰਾਂ। ਮੈਂ ਤਾਂ ਦੁਹਰਾ ਰਿਹਾ ਵੀ ਤੁਹਾਡੇ ਅੰਦਰ ਇਹ ਘਰ ਕਰ ਜਾਵੇ। ਅਠਾਰਾਂ ਰਾਗਾਂ ਦੇ ਵਿੱਚ ਇਕਾਹਠ ਸ਼ਬਦ ਸਤਿਕਾਰਯੋਗ ਭਗਤ ਜੀ ਭਗਤ ਨਾਮਦੇਵ ਜੀ ਦੇ ਆਦਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਸੁਭਾਏਮਾਨ ਨੇ। ਆਖੋ ਸਤਨਾਮ ਸ਼੍ਰੀ। ਜੇ ਆਪਾਂ ਜਨਮ ਦਿਹਾੜਾ ਆਗਮਨ ਪੁਰਬ ਮਨਾ ਰਹੇ ਆ ਨਾ, ਤੇ ਆਪਾਂ ਨੂੰ ਸਾਰਾ ਕੁਝ ਭਗਤ ਜੀ ਬਾਰੇ ਬਿਲਕੁਲ ਸੋਝੀ ਹੋਣੀ ਚਾਹੀਦੀ ਹੈ। ਕਿੰਨੇ ਪਿਆਰ ਵਿੱਚ ਬੇਨਤੀ ਕਰਦੇ ਨੇ, ਹੇ ਗਰੀਬ ਨਿਵਾਜ, ਹੇ ਪ੍ਰਮਾਤਮਾ, ਤੁਸਾਂ ਨੇ ਪੱਥਰਾਂ ਨੂੰ ਤਾਰ ਦਿੱਤਾ ਤ੍ਰੇਤੇ ਯੁੱਗ ਦੇ ਵਿੱਚ। ਦੇਵਾ ਪਾਹਣ ਤਾਰੀਅਲੇ RAM ਕਹਿਤ ਜਨ ਕਸ ਨਾ ਤਰੇ। ਤੇ ਜਿਹੜੇ ਰੱਬ ਦੀਆਂ ਪਿਆਰ ਵਾਲੀਆਂ ਆਤਮਾ ਵਾਹਿਗੁਰੂ ਵਾਹਿਗੁਰੂ ਜੀ ਦੇ ਜਾਪ ਨੂੰ ਜਪਣਗੀਆਂ, ਭਲਾ ਉਹ ਕਿਉਂ ਨਹੀਂ ਤਰਨਗੀਆਂ, ਉਹ ਵੀ ਤਰ ਜਾਣਗੀਆਂ। ਦੇਵਾ ਪਾਹਣ ਤਾਰੀਅਲੇ RAM ਕਹਿਤ ਜਨ ਕਸ ਨਾ ਤਰੇ, ਤਾਰੀ ਲੈ ਗਨਿਕਾ। ਹੁਣ ਗਿਣਤੀ ਕਰਦੇ ਕਹਿੰਦੇ ਗਣਕਾ ਨੂੰ ਤਾਰ ਦਿੱਤਾ। ਤਾਰੀ ਲੈ ਗਣਕਾ ਬਿਨ ਰੂਪ ਕੁਬਿੱਜਾ, ਜਿਹੜੀ ਕੁਬਿੱਜਾ ਕੋਬੀ ਸੀ ਕ੍ਰਿਸ਼ਨ ਮਹਾਰਾਜ ਦੇ ਮੱਥੇ ਤੇ ਤਿਲਕ ਲਾਇਆ ਕਰਦੀ ਸੀ, ਉਹਦਾ ਵੀ ਜੀਵਨ ਦਾ ਬੇੜਾ ਪਾਰ ਕਰ ਦਿੱਤਾ। ਤਾਰੀ ਲੈ ਗਨਕਾ ਬਿਨ ਰੂਪ ਕੁਬਿੱਜਾ ਬਿਆਦੋ ਜਾਮਲ ਤਾਰੀ ਅਲੇ। ਕ੍ਰਿਸ਼ਨ ਜੀ ਗੋਡੇ ਤੇ ਪੈਰ ਰੱਖ ਕੇ ਆਪਣਾ ਸੁੱਤੇ ਹੋਏ ਨੇ, ਸ਼ਿਕਾਰੀ ਆਉਂਦਾ ਏ, ਪਦਮ ਚਮਕਦਾ, ਹਿਰਨ ਲੱਗਦਾ ਏ, ਜਦੋਂ ਤੀਰ ਵੱਜਦਾ ਕੋਲ ਆਉਂਦਾ ਏ, ਪੈਰ ਚਰਨ ਵਿੱਚੋਂ ਖੂਨ ਨਿਕਲਦਾ ਏ, ਉਹਨੂੰ ਵੀ ਤਾਰ ਦਿੱਤਾ। ਤੁਹਾਡਾ ਬਿਰਦ ਹੈ। ਚਰਨ ਬੱਧਕ ਜਨ ਤੇਉ ਮੁਕਤ ਭਾਏ, ਹਉ ਬਲ ਬਲ ਜਿਨ ਰਾਮ ਕਹੇ। ਦਾਸੀ ਸੁਤ ਜਨ ਬਿਦਰ ਸੁਦਾਮਾ ਉਗਰ ਸੈਨ ਕੋ ਰਾਜ ਦੀਏ। ਜਪਹੀਣ ਤਪਹੀਨ ਕੁਲਹੀਨ ਕਰਮਹੀਨ ਨਾਮੇ ਕੇ ਸੁਆਮੀ ਤੇ ਤਾਰੇ। ਭਗਤ ਨਾਮਦੇਵ ਜੀ ਕਹਿੰਦੇ ਜੰਨਾ ਜੰਨਾ ਨੇ ਮੇਰੇ ਰੱਬ ਜੀ ਦੀ ਇਬਾਦਤ ਕੀਤੀ, ਉਹ ਸੰਸਾਰ ਤੋਂ ਤਰ ਗਏ ਨੇ। ਫਿਰ ਬੜੇ ਪਿਆਰ ਦੇ ਵਿੱਚ ਇਹ ਬਚਨ ਕਰਦੇ ਨੇ ਵੀ ਤੂੰ ਕੋਈ ਕਾਰੋਬਾਰ ਕਿਰਤ ਕਰਦਾ ਰਵੇਂ, ਪਰ ਪਰਮਾਤਮਾ ਦੀ ਸੁਰਤ ਕਾਰੋਬਾਰ ਕਿਰਤ ਕਮਾਈ ਕਰਦਿਆਂ ਕਰਦਿਆਂ ਜੁੜੀ ਰਹਿੰਦੀ ਹੈ। ਤੁਸੀਂ ਰਾਮ ਕਲੀ ਦਾ ਪਾਵਨ ਸ਼ਬਦ ਪੜ੍ਹਦੇ ਹੋ, ਆ ਨੀਲੇ ਕਾਗਦ ਕਾਟੀਲੇ ਗੂਡੀ ਆਕਾਸ਼ ਮਧੇ ਭਰਮੀ ਵਾਲੇ, ਪੰਚ ਜਣਾ ਸਿਉ ਬਾਤ ਬਤਊਆ ਚੀਤ ਸੋ ਡੋਰੀ ਰਾਖੀ ਵਾਲੇ। ਦੇਖੋ ਕਿੰਨੀਆਂ ਸਰਲ ਜੀਆਂ ਜੁਗਤੀਆਂ ਦਰਸਾ ਦਿੱਤੀਆਂ ਨੇ। ਪਤੰਗ ਚੜਾਉਣ ਵਾਲਾ ਬੱਚਾ ਪਤੰਗ ਤਾਂ ਚੜਾ ਰਿਹਾ ਹੈ, ਮਿੱਤਰਾਂ ਨਾਲ ਗੱਲਾਂ ਤਾਂ ਕਰਦਾ ਹੈ, ਪਰ ਚੇਤਾ ਰੱਖੋ ਸੁਰਤ ਉਹਦੀ ਡੋਰ ਵਿੱਚ ਹੈ, ਪਤੰਗ ਵਿੱਚ ਹੈ। ਕਾਰੋਬਾਰ ਕਰੀ ਚੱਲੋ। ਇਹੀ ਤਾਂ ਤਰਲੋਚਨ ਜੀ ਨੇ ਕਿਹਾ ਸੀ ਨਾ, ਨਾਮਾ ਮਾਇਆ ਮੋਹਿਆ ਕਹੇ ਤਲੋਚਨ ਮੀਤ, ਕਾਹੇ ਛਿਪੋ ਛਾਇ ਰਾਮ ਨਾ ਲਾਵੋ ਚੀਤ। ਉਹ ਨਾਮਾ ਕਹੇ ਤਲੋਚਨਾ ਮੁਖ ਤੇ ਰਾਮ ਸੰਭਾਲ, ਹਾਥ ਪਾਉ ਕਰ ਕਾਮ ਸਭ ਚੀਤ ਨਰੰਜਨ ਨਾਲ। ਆ ਨੀਲੇ ਕਾਗਦ ਕੁਝ ਸ਼ਬਦ ਤੁਹਾਨੂੰ ਮੈਂ ਸਾਂਝੇ ਕਰਵਾ ਦਿਆਂ। ਆ ਨੀਲੇ ਕਾਗਦ ਕਾਟੀਲੇ ਗੂਢੀ ਆਕਾਸ਼ ਮੱਧੇ ਭਰਮੀ ਅਲੇ, ਪੰਚ ਪੰਜ ਜਾਣੇ ਜੰਨੇ ਵੀ ਨੇ, ਸਿਉ ਬਾਤ ਬਤਊਆ ਚੀਤ ਸੋ ਡੋਰੀ ਰਾਖੀ ਅੱਲੇ। ਮਨ ਰਾਮ ਨਾਮਾ ਬੇਦੀਅਲੇ। ਉਹ ਮੇਰੇ ਮਨਾ, ਇਉਂ ਤੇਰਾ ਜਿਹੜਾ ਮਨ ਹੈ ਨਾਮ ਦੇ ਵਿੱਚ ਵਿੰਨਿਆ ਜਾਵੇ। ਕਿਵੇਂ ਮਿੰਨਿਆ ਜਾਵੇ? ਜੈਸੇ ਕਾਨਿਕ ਕਲਾ ਚਿਤ ਮਾਂਡੀਅਲੇ। ਸੋਨੇ ਦਾ ਕੰਮ ਕਰਨ ਵਾਲਾ ਸੁਨਿਆਰ ਵੀਰ ਉਹ ਗਾਹਕਾਂ ਨਾਲ ਗੱਲਾਂ ਤਾਂ ਕਰਦਾ ਹੈ, ਪਰ ਪਿਆਰਿਓ ਸੁਰਤ ਵਿੱਚ ਨਾਮ ਦਾ ਹੈ ਜਾਪ ਹੈ। ਜਿਵੇਂ ਉਹ ਗੱਲਾਂ ਗਾਹਕਾਂ ਨਾਲ ਕਰਦਾ ਹੈ, ਜਿਹੜਾ ਘਾੜਤ ਹੈ ਉਹ ਗਹਿਣੇ ਦੀ ਕਰਦਾ ਹੈ, ਤਿਵੇਂ ਤੂੰ ਕਾਰੋਬਾਰ ਤੇ ਕਰ, ਪਰ ਸੁਰਤ ਵਿੱਚ ਹੋਵੇ ਸਤਨਾਮ ਸ਼੍ਰੀ ਵਾਹਿਗੁਰੂ। ਤੀਜਾ ਬੋਲ ਕਹਿੰਦੇ ਆ ਨੀਲੇ ਕੁੰਭ ਭਰਾਈਲੇ ਊਦਕ ਰਾਜਕੁਮਾਰ ਪੁਰੰਦਰੀਏ, ਹਸਤ ਵਿਨੋਦ ਵਿਚਾਰ ਕਰਤੀ ਹੈ ਚੀਤ ਸੋ ਗਾਗਰ ਰਾਖੀ ਅਲੇ। ਮੰਦਰ ਏਕ ਉਹ ਦਵਾਰ ਦਸ ਜਾਂ ਕੈ ਗਊ ਚਰਾਵਣ ਛਾਡੀਅਲੇ। ਤੁਸੀਂ ਜ਼ਿਮੀਂਦਾਰ ਬੈਠੇ ਹੋ, ਗਾਈਆਂ ਮੱਝੀਆਂ ਖੇਤਾਂ ਵਿੱਚ ਛੱਡਿਆ ਕਰਦੇ ਸੀ, ਘਰ ਦੇ ਦਸ ਜਾਂ ਬਾਰਾਂ ਦਰਵਾਜ਼ੇ ਨੇ, ਪਰ ਜਿੱਧਰ ਉਹਦਾ ਬੱਚਾ ਹੋਵੇਗਾ, ਗਊ ਦਾ ਵੱਛਾ ਵੱਛੀ, ਮੱਝ ਦਾ ਕੱਟਾ ਕੱਟੀ, ਉਸ ਦਰਵਾਜ਼ਿਓਂ ਡੇਂਗਾ ਮਾਰਦੀ ਆਵੇਗੀ। ਯਾਦ ਉਹਦੀ ਬਣੀ ਹੋਈ ਹੈ, ਕਾਰੋਬਾਰ ਕਰ ਪਰ ਯਾਦ ਬਣੀ ਰਵੇ। ਬੜੇ ਪਿਆਰੇ ਬੋਲ ਨੇ, ਮੰਦਰ ਏਕ ਦਵਾਰ ਦਸ ਜਾ ਕੇ ਗਊ ਚਰਾਵਣ ਛਾਡੀਅਲੇ, ਪਾਂਚ ਕੋਸ ਪਰ ਗਊ ਚਰਾਵਤ ਚੀਤ ਸੋ ਬਸ਼ਰਾ ਰਾਖੀਅਲੇ। ਕਹਿਤ ਨਾਮਦੇਓ, ਨਾਮਦੇਵ ਜੀ ਕਹਿੰਦੇ ਮੈਂ ਕਹਿ ਰਿਹਾ ਜੇ ਗੱਜ ਕੇ, ਕਹਿਤ ਨਾਮਦੇਓ ਕਿਹਨੂੰ ਕਹਿ ਰਹੇ ਨੇ? ਸੁਣੋ ਤਲੋਚਨ। ਤਰਲੋਚਨ ਦਾ ਤੇ ਇੱਕ ਬਹਾਨਾ ਜੇ ਗੁਰਮੁਖੋ, ਭਗਤ ਨਾਮਦੇਵ ਜੀ ਸਾਨੂੰ ਹੀ ਕਹਿ ਰਹੇ ਨੇ। ਕਹਿਤ ਨਾਮਦੇਓ ਸੁਣੋ ਤਲੋਚਨ, ਕੀ ਕਹਿੰਦੇ ਨੇ? ਬਾਲਕ ਪਾਲਣ ਪੌਡੀਅਲੇ। ਮਾਂ ਬਾਲਕ ਜਿਹੜਾ ਹੈ ਉਹਨੂੰ ਸਵਾਉਂਦੀ ਹੈ ਪੰਘੂੜੇ ਵਿੱਚ, ਕਾਰੋਬਾਰ ਤਾਂ ਕਰਦੀ ਹੈ, ਪਰ ਚੇਤਾ ਰੱਖੋ ਕਦੇ ਮਾਂ ਨੂੰ ਪੁੱਤ ਧੀ ਵਿਸਰਦਾ ਜੇ? ਇੱਕ ਸਕਿੰਟ ਜਦੋਂ ਚੂੰ ਚੂੰ ਕਰਦਾ ਮਾਂ ਦੌੜ ਕੇ ਆ ਕੇ ਉਹਨੂੰ ਦੁੱਧ ਪਿਆਉਂਦੀ ਹੈ, ਲਾਡ ਲਡਾਉਂਦੀ ਹੈ। ਕਹਿਤ ਨਾਮਦੇਓ ਸੁਣੋ ਤਲੋਚਨ, ਬਾਲਕ ਪਾਲਣ ਪੌਡੀਅਲੇ, ਅੰਤਰ ਬਾਹਰ ਕਾਜ ਬਰੂਦੀ ਚੀਤ ਸੋ ਬਾਰਕ ਰਾਖੀਅਲੇ। ਜਿਵੇਂ ਉਹਦੇ ਅੰਦਰ ਚੇਤਾ ਤਿਵੇਂ ਤੇਰੀ ਅੰਦਰ ਗੁਰੂ ਨਾਲ ਪ੍ਰੀਤੀ ਬਣੀ ਰਵੇ। ਮੈਂ ਪੰਜ ਸੱਤ ਸ਼ਬਦ ਜਿਹੜੇ ਨੇ ਭਗਤ ਨਾਮਦੇਵ ਜੀ ਦੇ ਤੁਹਾਡੇ ਨਾਲ ਜ਼ਰੂਰ ਸਾਂਝੇ ਕਰਨੇ ਨੇ। ਗੁਰੂ ਨਾਲ ਸਿੱਖਾ ਤੇਰੀ ਇਹੋ ਜਿਹੀ ਪ੍ਰੀਤੀ ਬਣ ਜਾਵੇ ਜਿਹੋ ਜਿਹੀ ਨਾਮਦੇਵ ਜੀ ਨੇ ਸਾਨੂੰ ਅੰਮ੍ਰਿਤ ਬਾਣੀ ਵਿੱਚ ਦਰਸਾਈ ਹੈ। ਧਨਾਸਰੀ ਰਾਗ ਦਾ ਸ਼ਬਦ ਜੇ ਗੁਰਮੁਖੋ, ਮਾਰਵਾੜ ਜੈਸੇ ਨੀਰ ਬਾਲਹਾ ਬੇਲ ਬਾਲਹਾ ਕਰ ਹਲਾ। ਮਾਰਵਾੜ ਕਹਿੰਦੇ ਜੀ ਰੇਗਿਸਤਾਨ ਦਾ ਇਲਾਕਾ, ਜਿੱਥੇ ਰੇਤਾ ਭੁੱਬਲ ਉੱਡਦੀ ਹੋਵੇ ਤੇ ਜੇਠ ਹਾੜ ਦਾ ਜੀ, ਹਾਂਜੀ ਜੇਠ ਹਾੜ ਦਾ, ਹਾਂਜੀ, ਮਹੀਨਾ ਹੋਵੇ, ਬੋਲਿਆ ਕਰੋ ਗੱਜ ਕੇ, ਸੰਗਿਆ ਨਾ ਕਰੋ। ਜੇਠ ਹਾੜ ਦਾ ਤੇ ਮੀਂਹ ਨਾ ਪੈਂਦਾ ਹੋਵੇ ਤੇ ਉੱਥੇ ਜਦੇ ਕੁਦਰਤੀ ਮੀਂਹ ਪੈ ਜਾਵੇ, ਪਾਣੀ ਆ ਜਾਵੇ, ਤੇ ਜਿਵੇਂ ਜੇਠ ਹਾੜ ਦੇ ਮਹੀਨੇ ਵਿੱਚ ਰੇਗਿਸਤਾਨ ਦੇ ਇਲਾਕੇ ਵਿੱਚ ਪਾਣੀ ਬੜਾ ਪਿਆਰਾ ਜੇ, ਨਾਮਦੇਵ ਕਹਿੰਦੇ ਤਿਵੇਂ ਮੈਨੂੰ ਰੱਬ ਦਾ ਨਾਮ ਇਉਂ ਪਿਆਰਾ ਜੇ। ਮਾਰਵਾੜ ਜੈਸੇ ਨੀਰ ਬਾਲਹਾ। ਆਗਮਨ ਪੁਰਬ ਮਨਾਉਣ ਦਾ ਮਤਲਬ ਕੀ ਹੈ? ਸਾਡੀ ਨਾਮ ਦੇ ਨਾਲ ਪ੍ਰੀਤੀ ਬਣ ਜਾਵੇ। ਮਾਰਵਾੜ ਜੈਸੇ ਨੀਰ ਬਾਲਹਾ, ਬੇਲ ਬਾਲਹਾ ਕਰਹਲਾ। ਕਰਹਲਾ ਨਾਮ ਹੁੰਦਾ ਊਠ ਦਾ, ਬੋਤੇ ਦਾ, ਉਹਦੀ ਧੌਣ ਉੱਚੀ ਹੁੰਦੀ ਹੈ ਨਾ, ਉੱਚਾ ਹੁੰਦਾ ਹੈ, ਉਹਨੂੰ ਵੇਲਾਂ ਬੜੀਆਂ ਪਿਆਰੀਆਂ ਨੇ। ਕਹਿੰਦੇ ਤਿਵੇਂ ਮੈਨੂੰ ਨਾਮ ਪਿਆਰਾ ਹੈ। ਬੇਲ ਬਾਲਹਾ ਕਰਹਲਾ, ਜਿਉ ਕੁਰੰਕ ਨਿਸ ਨਾਦ ਬਾਲਹਾ। ਜਿਉ ਜਿਵੇਂ ਕੁਰੰਕ ਹਿਰਨ ਨਿਸ ਰਾਤ ਨੂੰ ਨਾਦ ਘੰਡੇ ਹੇੜੇ ਦਾ ਸ਼ਬਦ ਵੱਜਦਾ ਹੈ, ਪ੍ਰਾਣ ਦੇ ਦਿੰਦਾ ਹੈ, ਪਰ ਜਰਾ ਜਿੰਨਾ ਨਹੀਂ ਹਿਲਦਾ। ਜਿਵੇਂ ਉਹ ਸ਼ਬਦ ਪਿਆਰਾ ਹੈ, ਤਿਵੇਂ ਸਿੱਖਾ ਤੈਨੂੰ ਪਿਆਰਾ ਹੋਵੇ ਸਤਨਾਮ ਸ਼੍ਰੀ। ਜਿਉ ਕੁਰੰਕ ਨਿਸਬਾ ਨਾਦ ਬਾਲਹਾ, ਤਿਉ ਮੇਰੇ ਮਨ ਰਾਮਈਆ, ਤੇਰਾ ਨਾਮ ਰੂੜੋ ਰੂਪ ਰੂੜੋ ਅਤ ਰੰਗ ਰੂੜੋ ਮੇਰੋ ਰਾਮਈਆ। ਜਿਉ ਧਰਣੀ ਕੋ ਇੰਦਰ ਬਾਲਹਾ, ਜਿਵੇਂ ਧਰਤੀ ਨੂੰ ਮੀਂਹ ਪਿਆਰਾ ਹੈ। ਕੁਸਮ ਬਾਸ ਜੈਸੇ ਭਵਰਲਾ, ਜਿਵੇਂ ਫੁੱਲਾਂ ਉੱਤੇ ਭੌਰਾ ਪਿਆਰ ਕਰਦਾ ਹੈ। ਕੁਸਮ ਬਾਸ ਜੈਸੇ ਭਵਰਲਾ, ਕੋਕਿਲ ਕੋ ਜੈਸੇ ਅੰਬ ਬਾਲਹਾ, ਤਿਉ ਮੇਰੇ ਮਨ ਰਾਮਈਆ। ਚਕਵੀ ਕੋ ਜੈਸੇ ਸੂਰ ਬਾਲਹਾ, ਮਨ ਸਰੋਵਰ ਹੰਸੁਲਾ, ਜਿਉ ਤਰਣੀ ਕੋ ਕੰਤ ਬਾਲਹਾ, ਤਿਉ ਮੇਰੇ ਮਨ ਰਾਮਈਆ। ਸਾਧਕ ਸਿੱਧ ਸਗਲ ਮੁਨ ਚਾਹੈ, ਬਿਰਲੇ ਕਾਹੂ ਡੀਠਲਾ, ਸਗਲ ਭਵਨ ਤੇਰੋ ਨਾਮ ਬਾਲਹਾ, ਤਿਉ ਨਾਮੇ ਮਨ ਬੀਠਲਾ। ਕਹਿੰਦੇ ਇਉਂ ਮੇਰੀ ਗੁਰੂ ਦੇ ਨਾਲ ਪ੍ਰੀਤੀ ਬਣ ਗਈ ਹੈ। ਇਸੇ ਪ੍ਰੀਤੀ ਦੇ ਵਿੱਚ ਪ੍ਰਮਾਤਮਾ ਆਏ ਨੇ। ਨਾਮਦੇਵ ਜੀ ਨੂੰ ਬਹੱਤਰ ਵਾਰ ਦੀਦਾਰ ਹੋਏ ਨੇ। ਅੰਮ੍ਰਿਤ ਬਾਣੀ ਵਿੱਚ ਇਹ ਬੋਲ ਨੇ, ਨਾਮੇ ਨਾਰਾਇਣ ਨਾਹੀ ਭੇਦ। ਤੇ ਜਿਸ ਵੇਲੇ ਨਾਮਦੇਵ ਦਾ ਛੰਨ ਤਿਆਰ ਹੋ ਗਈ, ਸੋਹਣਾ ਮਹੱਲ ਸੱਜ ਗਿਆ ਨਾ, ਸੋਰਠ ਰਾਗ ਦੇ ਸ਼ਬਦ ਨੇ। ਮੈਂ ਨਰੋਲ ਸ਼ਬਦ ਦੀ ਵਿਚਾਰ ਕਰਨੀ ਚਾਹੁੰਦਾ ਔਰ ਕਰਦਾ ਵੀ ਹਾਂ ਗੁਰੂ ਦੀ ਬਖਸ਼ਿਸ਼ ਦੁਆਰੇ, ਐਵੇਂ ਨਹੀਂ ਵੀ ਸਮਾਂ ਲੰਘ ਜਾਵੇ। ਗੁਰੂ ਸਵਾਰੀ ਸੰਗਤ ਜੀ, ਜਿਸ ਵੇਲੇ ਸੋਹਣਾ ਛੰਨ ਤਿਆਰ ਹੋ ਗਈ ਹੈ, ਸੁਭਾਵਿਕ ਹੈ ਨਾ, ਤੁਹਾਡਾ ਘਰ ਬਣਿਆ ਹੋਵੇ ਤੇ ਪੁੱਛਦੇ ਵੀ ਕਾਰੀਗਰ ਕਿਹੜਾ ਹੈ, ਤੇ ਗਵਾਂਢਣ ਪੁੱਛਦੀ ਹੈ, ਨਾਮਦੇਵ ਕਿਹੜਾ ਕਾਰੀਗਰ ਆਇਆ ਤੇਰਾ ਮਹੱਲ ਬਣਾਉਣ ਵਾਸਤੇ? ਤੇ ਉਹਦੇ ਨਾਲ ਜਿਹੜੀਆਂ ਗੱਲਾਂ ਬਾਤਾਂ ਹੋਈਆਂ ਨੇ, ਪਿਆਰ ਦੀਆਂ ਖੇਡਾਂ ਨੇ, ਤੇ ਮੇਰੇ ਸਾਹਿਬਾਂ ਨੇ ਬਾਣੀ ਦਾ ਰੂਪ ਦਿੱਤਾ ਜੇ। ਤੁਸੀਂ ਗੱਜ ਕੇ ਆਖੋ ਸਤਨਾਮ ਸ਼੍ਰੀ।
ਪਾੜ ਪੜੋਸਣ ਪੂਛ ਲੈ ਨਾਮਾ, ਪ੍ਰੇਮ ਦੇ ਵਿੱਚ ਖੇਡ ਚੱਲੀ ਹੈ। ਪਾੜ ਪੜੋਸਣ ਪੂਛ ਲੈ ਨਾਮਾ, ਨਾਮੇ ਨੂੰ ਪੁੱਛਦੀ ਹੈ, ਕਾ ਪਹਿਚਾਣ ਛਵਾਈ ਹੋ, ਹਾਹੇ ਨੂੰ ਹੋੜਾ ਹੋ, ਚਾਲ ਸ਼ਬਦ ਦੀ, ਕਾ ਪਹਿਚਾਣ ਛਵਾਈ ਹੋ, ਤੋ ਪਹਿ ਦੁੱਗਣੀ ਮਜ਼ਦੂਰੀ ਦੇਹੋ, ਮੋਕੋ ਬੇਡੀ ਦੇਹੋ ਬਤਾਈ ਹੋ। ਬੇਡੀ ਨਾਮ ਹੈ ਕਾਰੀਗਰ ਦਾ, ਨਾਮ ਦੇ ਮੈਨੂੰ ਉਹ ਮਿਸਤਰੀ ਦੱਸ ਦੇ, ਮੈਂ ਤੇਰੇ ਨਾਲੋਂ ਦੁੱਗਣੀ ਮਜ਼ਦੂਰੀ ਦੇ ਦਿਆਂਗੀ। ਤੇ ਨਾਮਦੇਵ ਜੀ ਕਹਿੰਦੇ, ਰੀ ਬਾਈ ਭੈਣਾ, ਰੀ ਬਾਈ ਬੇਡੀ ਦੇਣ ਨਾ ਜਾਈ, ਉਹਦੀ ਬੇਡੀ ਦੀ ਮਿਸਤਰੀ ਦੀ ਮਜ਼ਦੂਰੀ ਨਹੀਂ ਉਹ ਦਿੱਤੀ ਜਾਣੀ। ਕਹਿਣ ਲੱਗੀ ਮੈਂ ਬੜੀ ਧਨਾਢ ਹਾਂ, ਮੇਰੇ ਕੋਲ ਆਰ ਬੁਖਾਰ ਭਰਿਆ ਹੋਇਆ ਹੈ। ਕਹਿੰਦੇ ਨਾ ਜਿਹੜੀ ਤੂੰ ਮਜ਼ਦੂਰੀ ਕਹਿੰਦੀ ਆ ਨਾ, ਉਹ ਮਿਸਤਰੀ ਕਾਰੀਗਰ ਨਹੀਂ ਮੰਗਦਾ। ਬੇਡੀ ਪ੍ਰੀਤ ਕੀ ਮੰਗਦਾ? ਬੇਡੀ ਪ੍ਰੀਤ ਮਜ਼ਦੂਰੀ ਮੰਗਾ, ਜੋ ਕਉ ਸ਼ਾਨ ਛਵਾਵੇ ਹੋ, ਲੋਗ ਕੁਟੰਬ ਸਭੂ ਤੇ ਤੋਰੈ, ਤੋ ਆਪਣ ਬੇਡੀ ਆਵੇ ਹੋ। ਐਸੋ ਬੇਡੀ ਵਰਨ ਨਾ ਸਾਕੋ, ਸਭ ਅੰਤਰ ਸਭ ਠਾਈ ਹੋ। ਗੂੰਗੈ ਮਹਾ ਅੰਮ੍ਰਿਤ ਰਸ ਚਾਖਿਆ, ਪੁੱਛੇ ਕਹਿਣ ਨਾ ਜਾਈ ਹੋ। ਬੇਡੀ ਕੇ ਗੁਣ ਸੁਨਰੀ ਬਾਈ, ਜਲਦ ਬਾਂਧ ਧਰੋ ਥਾਪਿਓ ਹੋ। ਨਾਮੇ ਕੇ ਸੁਆਮੀ ਸੀ ਬਹੋਰੀ, ਲੰਕ ਭਭੀਖਣ ਆਪਿਓ ਹੋ। ਇਹ ਸਮਰੱਥਾ ਦਾ ਮੇਰਾ ਵਾਹਿਗੁਰੂ ਮਾਲਕ ਹੈ। ਗੁਰੂ ਸਵਾਰੀ ਸੰਗਤ ਜੀ, ਜਿਸ ਵੇਲੇ ਨਾਮਦੇਵ ਜੀ ਨੇ ਪ੍ਰਮਾਤਮਾ ਨੂੰ ਪ੍ਰਤੱਖ ਦੁੱਧ ਪਿਆਇਆ ਹੈ, ਕੋਈ ਸ਼ੱਕ ਨਹੀਂ ਹੈ। ਦਿਉਰਾ ਅੱਜ ਵੀ ਫਿਰਿਆ ਹੋਇਆ ਹੈ, ਸਾਡੇ ਕੋਲ ਤਰਕਾਂ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਹੈ। ਭਾਈ ਗੁਰਦਾਸ ਸਾਹਿਬ ਜੀ ਦੀਆਂ ਦੋ ਪੌੜੀਆਂ ਕਵਾਂ ਸ਼ਬਦ ਕਹਿ ਕੇ ਤੇ ਫਿਰ ਸ਼ਹੀਦਾਂ ਵੱਲੇ ਆਵਾਂ। ਕੰਮ ਕਿਤੇ ਪਿਓ ਚੱਲਿਆ, ਨਾਮਦੇਵ ਨੂੰ ਆਖ ਸਧਾਇਆ, ਠਾਕੁਰ ਦੀ ਸੇਵਾ ਕਰੀ, ਦੁੱਧ ਪੀ ਆਵਣ ਕਰ ਸਮਝਾਇਆ। ਨਾਮ ਦਿਓ ਇਸ਼ਨਾਨ ਕਰ, ਕਪਲ ਗਾਏ ਦੋਹਿ ਕਹਿ ਲੈ ਆਇਆ। ਨਿਹਚੋ ਕਰ ਆਰਾਧਿਆ, ਹੋਏ ਦਇਆਲ ਦਰਸ਼ ਦਿਖਲਾਇਆ। ਭਰੀ ਕਟੋਰੀ ਨਾਮ ਦਿਓ, ਨਾਮਦੇਵ ਭਰੀ ਕਟੋਰੀ ਨਾਮ ਦਿਓ, ਠਾਕੁਰ ਜੀ ਨੂੰ ਦੁੱਧ ਪਿਲਾਇਆ। ਤੇ ਹੁਣ ਬਾਣੀ ਦੇ ਬੋਲ ਕਹਿ ਦਿਆਂ, ਦੁੱਧ ਕਟੋਰਾ ਗੜਵੈ ਪਾਨੀ, ਕਪਲ ਗਾਏ ਨਾਮੇ ਦੋਹੇ ਆਨੀ। ਦੁੱਧ ਪੀਓ ਮੇਰੇ ਗੋਬਿੰਦ ਰਾਏ, ਦੁੱਧ ਪੀਓ ਮੇਰੋ ਮਨ ਪਤੀ ਆਏ, ਨਹੀਂ ਤਾਂ ਘਰ ਕੋ ਬਾਪ ਰਸਾਏ। ਸੋਇਨ ਕਟੋਰੀ ਅੰਮ੍ਰਿਤ ਭਰੀ, ਲੈ ਨਾਮੇ ਹਰ ਆਗੇ ਧਰੀ। ਏਕ ਭਗਤ ਮੇਰੇ ਹਿਰਦੈ ਵਸੈ। ਹਾਂਜੀ, ਨਾਮਦੇਵ ਦੇ ਅੰਦਰ ਕੀ ਵਸਦਾ ਹੈ ਜੀ? ਭਗਤੀ। ਤੇ ਇੰਨਾ ਭੋਲਾ ਭਾ ਸੁਭਾਅ ਜੇ, ਚਲਾਕੀਆਂ ਨਾਲ ਜੀ ਨੇ ਗੁਰਮੁਖੋ ਮਿਲਦਾ, ਉਹ ਤੇ ਸਹਿਜ ਨਾਲ ਮਿਲਦਾ ਜੇ। ਤੇ ਪ੍ਰਮਾਤਮਾ ਵੇਖਦਾ ਏ, ਹੱਸਦਾ ਏ, ਇੰਨਾ ਸਰਲ ਸੁਭਾਅ ਹੈ। ਨਾਮੇ ਦੇਖ ਨਰਾਇਣ ਹਸੈ, ਸੋਇਨ ਕਟੋਰੀ ਅੰਮ੍ਰਿਤ ਭਰੀ, ਲੈ ਨਾਮੇ ਹਰ ਆਗੈ ਧਰੀ। ਏਕ ਭਗਤ ਮੇਰੇ ਹਿਰਦੈ ਵਸੈ, ਨਾਮੈ ਦੇਖ ਨਰਾਇਣ ਹਸੈ। ਦੁੱਧ ਪਿਆਏ ਭਗਤ ਕਰ ਗਿਆ, ਨਾਮੇ ਹਰ ਕਾ ਦਰਸ਼ਨ ਭਇਆ। ਪ੍ਰੀਤੀ ਹੈ ਨਾ, ਮੋਹੇ ਲਾਗਤੀ ਤਾਲਾ ਬੇਲੀ। ਤਕਰੀਬਨ ਇਕਾਹਠ ਸ਼ਬਦ ਨੇ ਤੇ ਮੈਨੂੰ ਸਤਿਗੁਰਾਂ ਨੇ ਉਹ ਕੰਠ ਕਰਵਾ ਦਿੱਤੇ ਨੇ। ਸਤਿਗੁਰਾਂ ਦੀਆਂ ਦਾਤਾਂ ਹੁੰਦੀਆਂ ਨੇ, ਇਹਦੇ ਵਿੱਚ ਚਤਰਾਈਆਂ ਨਹੀਂ। ਮੈਂ ਸ਼ਬਦ ਸਤਿਗੁਰੂ ਪੜ੍ਹਾਈ ਜਾਣ ਤੇ ਨਾਮਦੇਵ ਜੀ ਦੀ ਬਾਣੀ ਸਮਾਪਤ ਨਹੀਂ ਹੋਣੀ ਸਾਰਾ ਦਿਨ। ਮੋਹੇ ਲਾਗਤੀ ਤਾਲਾ ਬੇਲੀ, ਕਹਿੰਦੇ ਇਹੋ ਜੀ ਪ੍ਰੀਤੀ ਬਣ ਜਾਵੇ, ਐਵੇਂ ਘਬਰਾਹਟ ਹੋਵੇ ਪ੍ਰਮਾਤਮਾ ਦੇ ਨਾਮ ਤੋਂ ਬਿਨਾ। ਮੋਹੇ ਲਾਗਤੀ ਤਾਲਾ ਬੇਲੀ ਕਿਵੇਂ ਬਛਰੇ ਬਿਨ ਗਾਏ ਅਕੇਲੀ। ਗਾਂ ਤੋਂ ਬਿਨਾ ਵੱਛਾ ਦੂਰ ਬੰਨ੍ਹਦੇ ਉਹਦਾ ਬੱਚਾ ਕਿਵੇਂ ਕਿੱਲੇ ਦੇ ਚਾਰ ਚੁਫੇਰੇ ਗੇੜੇ ਕੱਢਦੀ ਐ। ਤੈਨੂੰ ਨਾਮ ਵਿਸਰ ਜਾਵੇ ਤੇ ਤੇਰੀ ਉਹਦੇ ਵਰਗੀ ਹਾਲਤ ਹੋ ਜਾਵੇ। ਮੋਹੇ ਲਾਗਤੀ ਤਾਲਾ ਬੇਲੀ, ਬਛਰੇ ਬਿਨ ਗਾਏ ਅਕੇਲੀ। ਦੂਜਾ ਬੋਲ ਕਹਿੰਦੇ ਪਾਨੀਆਂ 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 ਪਾਣੀ ਪਾਣੀਆਂ ਪਾਨੀਆਂ ਬਿਨ ਮੀਨ ਤਲਫੈ। ਪਾਣੀ ਚੋਂ ਮੱਛੀ ਬਾਹਰ ਕੱਢੋ, ਸੱਜੇ ਖੱਬੇ ਇੱਧਰ ਉੱਧਰ ਛਾਲਾਂ ਮਾਰਦੀ ਹੈ ਨਾ, ਉਹਦਾ ਜੀਵਨ ਕੀ ਹੈ? ਪਾਣੀ। ਤੇ ਨਾਮਦੇਵ ਜੀ ਕਹਿੰਦੇ ਉਹ ਸਿੱਖਾ ਤੇਰਾ ਜੀਵਨ ਹੈ ਗੁਰੂ ਦਾ ਨਾਮ ਤੇ ਗੁਰੂ ਦੀ ਬਾਣੀ। ਪਾਨੀਆਂ ਬਿਨ ਮੀਨ ਤਲਫੈ, ਐਸੇ RAM ਨਾਮ ਬਿਨ ਬਾਪਰੋ ਨਾਮਾ। ਜੈਸੇ ਗਾਇ ਕਾ ਬਾਛਾ ਛੂਟਲਾ, ਥਨ ਚੋਖਤਾ ਮੁਆਖਨ ਘੂਟਲਾ। ਨਾਮ ਦੇਹੋ ਨਾਰਾਇਣ ਪਾਇਆ, ਗੁਰ ਭੇਟਤ ਲੱਖ ਲਖਾਇਆ। ਜੈਸੇ ਬਿਖੈ ਹੇਤ ਪਰ ਨਾਰੀ, ਐਸੇ ਨਾਮੇ ਪ੍ਰੀਤ ਮੁਰਾਰੀ। ਮੇਰੀ ਰੱਬ ਜੀ ਦੇ ਨਾਲ ਇਹੋ ਜੀ ਪ੍ਰੀਤੀ ਹੈ ਤੇ ਅੰਦਰ ਵੈਰਾਗ ਹੋਵੇ, ਸੰਸਾਰ ਨੂੰ ਛੱਡ ਕੇ ਚਲੇ ਜਾਣਾ ਏ। ਗਹਿਰੀ ਕਰਕੇ ਨੀਂਵ ਖੁਦਾਈ, ਉੱਪਰ ਮੰਡਪ ਛਾਏ। ਮਾਰ ਕੰਡੇ ਤੇ ਕੋ ਅਧਿਕਾਈ, ਜਿਨ ਤ੍ਰਿਣ ਧਰ ਮੂੰਡ ਬੁਲਾਏ। ਮਾਰ ਕੰਡਾ ਬੜੀ ਲੰਮੇਰੀ ਉਮਰ ਦਾ ਹੋਇਆ ਏ ਤੇ ਕੱਖਾਂ ਦੀ ਛੰਨ ਵਿੱਚ ਹੀ ਰਹਿੰਦਾ ਸੀ। ਕਿਸੇ ਨੇ ਕਿਹਾ ਮਾਰ ਕੰਡਾ ਰਿਖੀ ਮਹੱਲ ਉਸਾਰ ਲਾ ਮਹੱਲ। ਕਹਿੰਦਾ ਕਾਹਦੇ ਵਾਸਤੇ? ਕਹਿੰਦਾ ਰੈਣ ਵਸੇਬਾ ਹੋਵੇਗਾ, ਰੈਣ ਵਸੇਬਾ। ਕਹਿੰਦਾ ਨਹੀਂ, ਇਹ ਛੱਡ ਕੇ ਚਲੇ ਜਾਣੇ ਨੇ। ਤੇ ਨਾਮਦੇਵ ਜੀ ਕਹਿੰਦੇ ਨੇ ਜੇ ਅਗਰ ਖਿਆਲ ਕਰੇ ਤੇ ਜਿਹੋ ਜੀ ਉਮਰ ਰਾਮ ਕੰਡੇ ਦੀ ਹੋਈ, ਇੰਨੀ ਉਮਰ ਕਿਸੇ ਦੀ ਨਹੀਂ ਹੋਈ। ਜੇ ਜ਼ਿੰਦਗੀ ਉਹਦੀ ਲੰਘ ਗਈ ਹੈ ਤੇ ਮੇਰੀ ਵੀ ਲੰਘ ਜਾਣੀ ਜੇ। ਗਹਿਰੀ ਕਰਕੇ ਨੀਂਵ ਖੁਦਾਈ, ਇਹਨਾਂ ਵੱਲੇ ਨਾ ਵੇਖੀ ਜਾਇਆ ਕਰ। ਉੱਪਰ ਮੰਡਪ ਛਾਏ, ਮਾਰ ਕੰਡੇ ਤੇ ਕੋ ਅਧਿਕਾਈ, ਜਿਣ ਤ੍ਰਿਣ ਧਰ ਮੂੰਡ ਬੁਲਾਏ। ਹਮਰੋ ਕਰਤਾ RAM Snehi, ਕਾਹੇ ਨੇਰ ਅਰ ਗਰਭ ਕਰਤ ਹੋ। ਬਿਨਸ ਜਾਏ ਝੂਠੀ ਦੇਹੀ। ਖਿਆਲ ਕਰ ਮੇਰੀ ਮੇਰੀ ਕੈਰੋਂ ਕਰਤੇ, ਦਰਜੋਦਨ ਸੇ ਭਾਈ। ਬਾਰਹ ਜੋਜਨ ਛਤਰ ਚਲੇ ਥਾ। ਤੇ ਜਿਹੜਾ ਇਹ ਗੁਰੂ ਸਵਾਰੀ ਸੰਗਤ ਜੀ ਬਾਰਾਂ ਚੌਕ ਅਠਤਾਲੀ, ਅਠਤਾਲੀ ਜੋਜਨ ਜਿਹੜਾ ਜਿਨ੍ਹਾਂ ਦੇ ਸਿਰ ਤੇ ਸੋਨੇ ਦੇ ਛੱਤਰ ਝੁੱਲਦੇ ਸੀ, ਨਾਮਦੇਵ ਜੀ ਕਹਿੰਦੇ ਉਹਨਾਂ ਦਾ ਨਾਂ ਨਿਸ਼ਾਨ ਨਹੀਂ ਰਿਹਾ। ਬਾਰਾਂ ਚੌਕ ਅਠਤਾਲੀ, ਅਠਤਾਲੀ ਜੋਜਨ, ਬਾਰਾਂ ਜੋਜਨ ਛਤਰ ਚਲੈ ਥਾ, ਦੇਹੀ ਗਿਰਜ ਨ ਖਾਈ। ਉਹ ਸਰਬ ਸੋਇਨ ਕੀ ਲੰਕਾ ਹੋਤੀ, ਰਾਵਣ ਸੇ ਅਧਿਕਾਈ। ਕਹਾਂ ਭਇਓ ਦਰ ਬਾਂਧੇ ਹਾਥੀ, ਖਿਨ ਮੈਂ ਭਈ ਪਰਾਈ। ਦੁਰਬਾਸਾ ਸਿਉ ਕਰਤ ਠਗੌਰੀ, ਜਾਦਵ ਇਹ ਫਲ ਪਾਏ। ਕਿਰਪਾ ਕਰੀ ਜਨ। ਪਾਤਸ਼ਾਹ ਜੀ ਕਹਿੰਦੇ ਕਿਰਪਾ ਕੀਤੀ ਐ, ਨਾਮਦੇਵ ਹਰ ਗੁਣ ਗਾਏ। ਮੈਂ ਉਹਦੇ ਗੁਣਾਂ ਨੂੰ ਗਾਵਾਂਗਾ। ਨਾਮਾ ਛੀਂਬਾ ਆਖੀਐ, ਗੁਰਮੁਖ ਭਾਏ ਭਗਤ ਲਿਵ ਲਾਈ। ਖੱਤਰੀ ਬ੍ਰਾਹਮਣ ਦੇਹੁਰੈ, ਉੱਤਮ ਜਾਤ ਕਰਨ ਵਡਿਆਈ। ਨਾਮਾ ਪਕੜ ਉਠਾਲਿਆ, ਬਹਿ ਪਿਛਵਾੜੈ ਹਰ ਗੁਣ ਗਾਈ। ਉਹ ਭਗਤ ਵਛਲ ਆਖਾਏਂਦਾ, ਫੇਰ ਦਿਓਰਾ ਪੈਜ ਰਖਾਈ। ਦਰਗਹਿ ਮਾਣ ਨਿਮਾਣਿਆ, ਸਾਧ ਸੰਗਤ ਨਾਨਕ ਸਰਨਾਈ। ਗੁਰੂ ਸਵਾਰੀ ਸੰਗਤ ਜੀ, ਅੱਜ ਜਿਹੜਾ ਹੈ ਅੱਜ ਦਾ ਦਿਹਾੜਾ ਭਗਤ ਜੀ ਭਗਤ ਨਾਮਦੇਵ ਜੀ ਦਾ ਆਗਮਨ ਪੁਰਬ ਹੈ।